ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਜਿਹੜੀ ਆਪਾਂ ਇਹ ਸਬਜ਼ੀ ਤਿਆਰ ਕਰਾਂਗੇ, ਇਹ ਹੈਗੀ ਆ ਵੜੀਆਂ ਦਾ ਚੂਰਾ, ਸੋਇਆਬੀਨ ਵੜੀਆਂ ਜਿਹੜੀਆਂ ਹੁੰਦੀਆਂ, ਤੇ ਇਹਦੀ ਸਬਜ਼ੀ ਜਿਹੜੀ ਬਹੁਤ ਟੇਸਟੀ ਬਣਦੀ ਹੈ, ਬਹੁਤ ਸਵਾਦ, ਯਾਨੀ ਕਿ ਪਨੀਰ ਵਾਲਾ ਸਵਾਦ ਆਉਂਦਾ ਵਾ। ਤੇ ਇਹ ਜਿਹੜਾ ਆਪਣਾ ਵੜੀਆਂ ਦਾ ਚੂਰਾ ਵਾ, ਇਹ ਆਪਾਂ ਥੋੜ੍ਹਾ ਜਿਹਾ ਗਰਮ ਪਾਣੀ ਪਾ ਕੇ ਉਹਨੂੰ ਗਰਮ ਕਰਕੇ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਉਬਾਲ ਜਿਹਾ ਦੇ ਦਿੱਤਾ ਵਾ। ਤੇ ਹੁਣ ਇਹਨੂੰ ਆਪਾਂ ਪਾਣੀ 'ਚ ਪੁਣ ਲਾਂਗੇ ਤੇ ਨਾਲ ਦੀ ਨਾਲ ਆਪਾਂ ਗੰਢੇ ਗੁੰਡੇ ਜਿਹੜੇ ਆਪਣੇ ਅਦਰਕ ਵਗੈਰਾ ਸਾਰਾ ਚੀਰ ਕੇ ਰੱਖਿਆ ਹੋਇਆ ਵਾ ਤੇ ਆਪਾਂ ਤੜਕਾ ਲਗਾਵਾਂਗੇ। ਲਓ ਜੀ, ਹੁਣ ਆਪਾਂ ਹਰੀਆਂ ਮਿਰਚਾਂ ਜਿਹੜੀਆਂ ਬਰੀਕ ਕੱਟੀਆਂ ਹੋਈਆਂ, ਇਹ ਵੀ ਪਾ ਦਾਂਗੇ। ਫਿਰ ਅਸੀਂ ਟਮਾਟਰ ਵੀ ਕੱਟੇ ਹੋਏ ਆ, ਉਹ ਵੀ ਪਾ ਦਾਂਗੇ। ਇਹ ਜਿਹੜੀਆਂ ਇਹ ਵੜੀਆਂ ਦਾ ਚੂਰਾ ਹੈਗਾ ਵਾ, ਇਹ ਆਪਾਂ ਜੇ ਮੋਮੋਸ ਬਣਾਉਣੇ ਆ, ਆਪਣੇ ਕੋਲ ਹੈ ਨਾ ਸਬਜ਼ੀਆਂ ਨਹੀਂ ਵੀ ਹੈਗੀਆਂ, ਤੇ ਆਪਾਂ ਇਹ ਵੀ ਵਿੱਚ ਭਰ ਸਕਦੇ ਆ। ਇਹਦੇ ਨਾਲ ਵੀ ਬਹੁਤ ਸਵਾਦ ਬਣਦੇ ਆ ਮੋਮੋਸ। ਅਸੀਂ ਉਸ ਦਿਨ ਬਣਾਏ ਸੀ, ਪਰ ਅਸੀਂ ਵੀਡੀਓ ਨਹੀਂ ਬਣਾਈ ਹੈਗੀ। ਬਹੁਤ ਵਧੀਆ ਬਣੇ ਸੀ। ਲਓ ਜੀ, ਆਪਣਾ ਜਿਹੜਾ ਇਹ ਸਾਰੇ ਟਮਾਟਰ ਵਗੈਰਾ, ਗੰਢਾ, ਮਿਰਚਾਂ, ਇਹ ਸਾਰੇ ਹੋ ਗਏ ਆ ਫਰਾਈ। ਤੇ ਹੁਣ ਆਪਾਂ ਇਹਦੇ ਵਿੱਚ ਵੜੀਆਂ ਦਾ ਚੂਰਾ ਜਿਹੜਾ ਉਹ ਪਾ ਲਾਂਗੇ। ਤੇ ਨਾਲ ਹੀ ਇੱਧਰ ਸਾਡੇ ਮਸਾਲੇ ਵੀ ਜਿਹੜੇ ਰੈਡੀ ਆ, ਲੂਣ, ਲਾਲ ਮਿਰਚ, ਕਿਉਂਕਿ ਕੁਛ ਅਸੀਂ ਹਰੀ ਮਿਰਚ ਪਾਈ, ਇਸ ਕਰਕੇ ਅਸੀਂ ਲਾਲ ਥੋੜ੍ਹੀ ਪਾ ਰਹੇ ਹਾਂ, ਤੇ ਪੱਤਾ ਮੇਥੀ, ਥੋੜ੍ਹੀ ਅਜਵਾਇਣ ਤੇ ਹਲਦੀ, ਇਹ ਸਾਰੇ ਮਸਾਲੇ ਅਸੀਂ ਪਾ ਦਾਂਗੇ।
ਲਓ ਜੀ, ਸਾਡੀ ਸਬਜ਼ੀ ਜਿਹੜੀ ਹੈ ਬਣ ਕੇ ਰੈਡੀ ਹੈ। ਤੁਸੀਂ ਵੇਖ ਸਕਦੇ ਹੋ, ਇਹਦੀ ਲੁੱਕ ਬਿਲਕੁਲ ਭੁਰਜੀ ਵਰਗੀ ਰਹੀ ਆ ਤੇ ਬੱਚਿਆਂ ਦੀ ਬਹੁਤ ਹੀ ਫੇਵਰੇਟ ਸਬਜ਼ੀ ਆ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਵੀਡੀਓ ਅੰਤ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।